ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਵਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਤੇ ਦਿੰਨਾ ਉਹਦੇ ਬਾਰੇ ਜਾਣਕਾਰੀ। ਇਹ ਚੀਜ਼ ਹੈਗੀ ਹੈ ਜੀ ਚਾਟੀ ਤੇ ਮਧਾਣੀ। ਵਾਰਸ ਸ਼ਾਹ ਪੰਜਾਬ ਦੀ ਸਵੇਰ ਦਾ ਜ਼ਿਕਰ ਇਸ ਤਰ੍ਹਾਂ ਕਰਦਾ ਹੈ। ਚਿੜੀ ਚੂਕਦੀ ਨਾਲ ਜਾ ਤੁਰੇ ਪਾਧੀ, ਪਈਆਂ ਦੁੱਧ ਦੇ ਵਿੱਚ ਮਧਾਣੀਆਂ ਨੀ। ਸੋ ਇਸ ਤਰ੍ਹਾਂ ਮਧਾਣੀਆਂ ਦਾ ਜ਼ਿਕਰ ਗੀਤਾਂ ਵਿੱਚ ਆਉਂਦਾ ਏ। ਪੰਜਾਬ ਦੇ ਪਿੰਡਾਂ ਦੀ ਸਵੇਰ ਵਿੱਚ ਦੁੱਧ ਰਿੜਕਣ ਦੀ ਘੁਮਕਾਰ ਹਮੇਸ਼ਾ ਸ਼ਾਮਲ ਰਹਿੰਦੀ ਸੀ। ਦੁੱਧ ਰਿੜਕਣਾ ਅਤੇ ਮੱਖਣ ਕੱਢਣ ਦਾ ਇੱਕ ਆਹਰ ਹੁੰਦਾ ਸੀ। ਦੁੱਧ ਰਿੜਕਣ ਵਾਸਤੇ ਚਾਟੀ ਅਤੇ ਮਧਾਣੀ ਦਾ ਮਿਲਵਾਂ ਕੰਮ ਹੁੰਦਾ ਸੀ। ਜਿਵੇਂ ਲੋਕ ਗੀਤ ਵਿੱਚ ਇਸ ਤਰ੍ਹਾਂ ਜ਼ਿਕਰ ਆਉਂਦਾ। ਲਾਲ ਸੂਹੀ ਚਾਟੀ ਵਿੱਚ ਪਾਉਣੀ ਆਂ ਮਧਾਣੀ, ਮੇਰੇ ਬਾਹੀਂ ਚੂੜਾ ਸਣਕੇ ਵੇ, ਕਿਤੋਂ ਬੋਲ ਵੇ ਬਾਗੇ ਮੋਰ ਜਿਹਾ ਬਣ ਕੇ ਵੇ। ਪੰਜਾਬ ਵਿੱਚ ਦੁੱਧ ਦਹੀਂ ਦੀਆਂ ਲਹਿਰਾਂ ਬਹਿਰਾਂ ਸਨ। ਘਰ ਘਰ ਮੱਝਾਂ ਤੇ ਗਾਵਾਂ ਹੁੰਦੀਆਂ ਸਨ। ਮੱਝਾਂ ਦਾ ਦੁੱਧ ਪੀ ਕੇ ਮੁੰਡਿਆਂ ਨੂੰ ਜਵਾਨੀ ਚੜ੍ਹਦੀ ਸੀ। ਕੁੜੀਆਂ ਵੀ ਦੁੱਧ ਘਿਓ ਤੋਂ ਬਿਰਬੀਆਂ ਨਹੀਂ ਸਨ ਰਹਿੰਦੀਆਂ, ਕਿਉਂਕਿ ਉਹ ਦੁੱਧ ਆਪ ਰਿੜਕਦੀਆਂ ਸਨ ਅਤੇ ਮੱਖਣ ਘਿਓ ਘਰ ਵਿੱਚ ਇੱਕ ਆਮ ਜਿਹੀ ਗੱਲ ਹੁੰਦੀ ਸੀ। ਆਮ ਕਰਕੇ ਮੱਝਾਂ ਦੀਆਂ ਧਾਰਾਂ ਔਰਤਾਂ ਕੱਢਦੀਆਂ ਸਨ, ਪਰ ਮਰਦ ਵੀ ਧਾਰ ਕੱਢ ਦਿੰਦੇ ਸਨ। ਪਿਓ ਆਪਣੇ ਮੁੰਡਿਆਂ ਨੂੰ ਧਾਰਾਂ ਕੱਢਣ ਵਾਸਤੇ ਕਹਿੰਦੇ ਅਤੇ ਡੋਕੇ ਚੁੱਕਣ ਲਈ ਪ੍ਰੇਰਦੇ ਸਨ। ਕੁੜੀਆਂ ਨੂੰ ਵਹਿਮ ਪਾਇਆ ਜਾਂਦਾ ਸੀ ਕਿ ਜੇਕਰ ਕੁੜੀਆਂ ਧਾਰਾਂ ਚੁੰਘਣਗੀਆਂ ਤਾਂ ਉਹਨਾਂ ਨੂੰ ਮੁੱਛਾਂ ਆ ਜਾਣਗੀਆਂ। ਕਾਰਨ ਇਹ ਸੀ ਕਿ ਕੁੜੀਆਂ ਛੇਤੀ ਵਿਆਹੁਣ ਜੋਗੀਆਂ ਹੋ ਜਾਣ। ਸੋ ਲੋਕ ਗੀਤ ਵਿੱਚ ਇਸ ਤਰ੍ਹਾਂ ਜ਼ਿਕਰ ਆਉਂਦਾ, ਦੁੱਧ ਰਿੜਕ ਕੇ ਝਾਂਜਰਾਂ ਵਾਲੀ, ਕੈਂਠੇ ਵਾਲਾ ਧਾਰ ਕੱਢਦਾ। ਵਿਚਾਰ ਕੀਤਾ ਜਾਂਦਾ ਸੀ ਕਿ ਦੁੱਧ ਤੜਕੇ ਤੜਕੇ ਹੀ ਰਿੜਕਿਆ ਜਾਵੇ, ਵਰਨਾ ਧੁੱਪ ਚੜ੍ਹਿਆਂ ਦੁੱਧ ਰਿੜਕਣ ਨੂੰ ਕੁਲੱਛਣਾ ਕੰਮ ਸਮਝਿਆ ਜਾਂਦਾ ਸੀ। ਸੋ ਲੋਕ ਗੀਤ ਵਿੱਚ ਇਸ ਤਰ੍ਹਾਂ ਕਿਹਾ ਜਾਂਦਾ, ਨੀ ਆਂਢ ਗੁਆਂਢ ਦੁੱਧ ਰਿੜਕਦੀ ਏ, ਤੂੰ ਸੁੱਤੀ ਓ ਦਲਬੀਰੋ। ਨੀ ਆਂਢ ਗੁਆਂਢੇ ਦੁੱਧ ਰਿੜਕਦੀ ਏ, ਤੂੰ ਸੁੱਤੀ ਏ ਦਲਬੀਰੋ। ਪਰ ਅੱਜ ਨੂੰਹ ਬਲਬੀਰੋ ਦਾ ਸਾਝਰੇ ਉੱਠਣ ਦਾ ਮਨ ਨਹੀਂ ਤੇ ਉਹ ਕਹਿ ਉੱਠਦੀ ਆ, ਅੱਧੀ ਰਾਤੀ ਭਾਂਡਾ ਟੀਂਡਾ ਮਾਂਜ ਕੇ ਹੋਈ ਵਿਹਲੀ, ਫੇਰ ਨੀ ਸੱਸੇ ਤੇਰੇ ਪੁੱਤ ਨੇ ਭੰਨ ਲਈ ਗੁੜ ਦੀ ਭੇਲੀ। ਅੰਗ ਅੰਗ ਟੁੱਟੇ ਅੱਜ ਤਾਂ ਸੱਸੂ, ਨੀਂਦ ਅੱਖਾਂ ਵਿੱਚ ਰੜਕੇ, ਅੱਜ ਨਾ ਦੁੱਧ ਰਿੜਕਾਂ, ਮੈਂ ਨਾ ਉੱਠਦੀ ਤੜਕੇ, ਅੱਜ ਨਾ ਦੁੱਧ ਰਿੜਕਾਂ। ਸੋ ਇਸ ਤਰ੍ਹਾਂ ਦਲਬੀਰੋ ਵੀ ਆਪਣੀ ਸੱਸ ਨੂੰ ਇੰਜ ਜਵਾਬ ਦਿੰਦੀ ਆ। ਸੱਸਾਂ ਆਪਣੀਆਂ ਨੂੰਹਾਂ ਨੂੰ ਵੱਡੇ ਸਵੇਰੇ ਜਗਾ ਦਿੰਦੀਆਂ ਸਨ ਅਤੇ ਦਿਨ ਦੀ ਲੋਈ ਪਾਟਣ ਤੋਂ ਪਹਿਲਾਂ ਦੁੱਧ ਰਿੜਕਣ ਦੀ ਹਦਾਇਤ ਕਰਦੀਆਂ। ਦਿਨ ਦਾ ਤਾਰਾ ਚੜ੍ਹਿਆ ਤਾਰੋ, ਹਾਲੀਆਂ ਨੇ ਹਲ ਜੋਏ, ਤੂੰ ਵੀ ਉੱਠ ਕੇ ਦੁੱਧ ਰਿੜਕ ਲੈ, ਬੈਠ ਦੀਵੇ ਦੀ ਲੋਏ। ਭਾਗਾਂ ਵਾਲੀਆਂ ਮੂੰਹ ਹਨੇਰੇ, ਕੱਢਣ ਮੱਖਣ ਪੇੜੇ, ਨਾਂ ਲੈ ਸਤਿਗੁਰ ਦਾ, ਕੱਢ ਮੱਖਣ ਦੇ ਪੇੜੇ, ਕੱਢ ਮੱਖਣ ਦੇ ਪੇੜੇ, ਨਾਂ ਲੈ ਸਤਿਗੁਰ ਦਾ। ਜਿਨ੍ਹਾਂ ਵਹੁਟੀਆਂ ਦੇ ਕੰਤ ਪਰਦੇਸੀ ਹੁੰਦੇ ਸਨ, ਉਹ ਰਾਤੀ ਵੀ ਰੋਂਦੀਆਂ ਹੀ ਸੌਂਦੀਆਂ ਸਨ ਅਤੇ ਜਦ ਜਾਗਦੀਆਂ ਸਨ ਤਦ ਵੀ ਉਦਾਸ ਹੁੰਦੀਆਂ ਸਨ। ਨੀ ਰਾਤੀ ਜਾਗ ਹੰਝੂਆਂ ਦਾ ਕਿਹਨੇ ਲਾਇਆ, ਦੁੱਧ ਨੂੰ ਮਧਾਣੀ ਪੁੱਛਦੀ। ਸੋ ਇਸ ਤਰ੍ਹਾਂ ਲੋਕ ਗੀਤ ਵਿੱਚ ਜ਼ਿਕਰ ਆਉਂਦਾ ਏ। ਪਰ ਪੰਜਾਬ ਦੀਆਂ ਨੂੰਹਾਂ ਆਮ ਕਰਕੇ ਦੁੱਧ ਰਿੜਕਣ ਨੂੰ ਸੁਲੱਖਣਾ ਕੰਮ ਸਮਝਦੀਆਂ ਸਨ ਅਤੇ ਖੁਸ਼ੀ-ਖੁਸ਼ੀ ਦੁੱਧ ਰਿੜਕਦੀਆਂ ਸਨ। ਵੱਡੇ ਸਵੇਰੇ ਦੁੱਧ ਮੈਂ ਰਿੜਕਾਂ, ਕਰੇ ਕਲੋਲ ਮਧਾਣੀ, ਕੱਢਣੀ ਆ ਮੈਂ ਮੱਖਣ ਪੇੜੇ, ਮੈਂ ਮਹਿਲਾਂ ਦੀ ਰਾਣੀ।
ਚੱਕੀ ਝੋਣ ਨਾਲੋਂ ਦੁੱਧ ਰਿੜਕਣਾ ਸੌਖਾ ਸਮਝਿਆ ਜਾਂਦਾ ਸੀ ਤੇ ਇਹਨਾਂ ਦੋਹਾਂ ਕੰਮਾਂ ਵਿੱਚੋਂ ਸੱਸ ਦੁੱਧ ਰਿੜਕਣ ਦਾ ਕੰਮ ਲੈ ਲੈਂਦੀ ਸੀ। ਸੱਸ ਨੇ ਤਾਂ ਰਿੜਕਣਾ ਪਾ ਲਿਆ, ਉੱਠ ਕੇ ਵੱਡੇ ਤੜਕੇ, ਮੈਨੂੰ ਕਹਿੰਦੀ ਚੱਕੀ ਝੋ ਲੈ, ਕੰਮ ਮੁਕਾਈਏ ਰਲ ਕੇ। ਬਹੁਤੀਆਂ ਜਦ ਜ਼ੋਰ ਨਾਲ ਦੁੱਧ ਰਿੜਕਦੀਆਂ, ਚਾਟੀ ਦੀ ਘੁਮਿਆਰ ਗਲੀਆਂ ਵਿੱਚ ਪੈਂਦੀ ਤਾਂ ਮੱਖਣ ਝੱਟ ਤਰਨ ਲੱਗਦਾ। ਅਜੇ ਚਾਟੀ ਵਿੱਚ ਪਾਈ ਸੀ ਮਧਾਣੀ, ਮੱਖਣ ਅੱਗੋਂ ਮਾਰੇ ਅੱਖੀਆਂ। ਪੁਰਾਣੇ ਪੰਜਾਬ ਵਿੱਚ ਵਹੁਟੀਆਂ ਆਪਣੇ ਪਤੀ ਜਾਂ ਸਹੁਰੇ ਦਾ ਨਾਮ ਨਹੀਂ ਸਨ ਲੈਂਦੀਆਂ। ਉਹ ਸਹੁਰੇ ਨੂੰ ਬਾਪੂ ਜੀ ਕਹਿ ਕੇ ਮੁਖਾਤਬ ਹੁੰਦੀਆਂ। ਸੱਸਾਂ ਮੱਖਣ ਉੱਤੇ ਆਪਣਾ ਕੰਟਰੋਲ ਰੱਖਦੀਆਂ ਸਨ। ਨੂੰਹਾਂ ਨੂੰ ਕਹਿਣਾ ਕਿ ਜਦ ਮੱਖਣ ਆ ਜਾਵੇ ਤਾਂ ਮੈਨੂੰ ਦੱਸ ਦੇਵੀਂ, ਮੈਂ ਆਪ ਕੱਢਾਂਗੀ। ਪੁਰਾਣੇ ਪੰਜਾਬ ਵਿੱਚ ਔਰਤਾਂ ਆਪਣੇ ਪਤੀਆਂ ਅਤੇ ਨੂੰਹਾਂ ਆਪਣੇ ਸਹੁਰਿਆਂ ਦੇ ਨਾਮ ਨਹੀਂ ਸਨ ਲੈਂਦੀਆਂ। ਇੱਕ ਨੂੰਹ ਦੇ ਸਹੁਰੇ ਦਾ ਨਾਮ ਮੱਖਣ ਸਿੰਘ ਸੀ। ਨੂੰਹ ਨੇ ਦੁੱਧ ਰਿੜਕਿਆ, ਰਿੜਕਿਆ ਤਾਂ ਮੱਖਣ ਉੱਪਰ ਆ ਗਿਆ। ਉਸਨੇ ਸੱਸ ਨੂੰ ਆਵਾਜ਼ ਦਿੱਤੀ, "ਮਾਂ ਜੀ, ਬਾਪੂ ਜੀ ਆ ਗਏ ਨੇ, ਉੱਠ ਕੇ ਚਾਟੀ ਚੋਂ ਬਾਹਰ ਕੱਢ ਲਵੋ।" ਉਹ ਇਸ ਤਰ੍ਹਾਂ ਹਾਸੇ ਠੱਠੇ ਦੀਆਂ ਗੱਲਾਂ ਵੀ ਹੁੰਦੀਆਂ ਸਨ। ਜੇਕਰ ਸਾਝਰੇ ਹਲ ਜੋੜਨੇ ਹੁੰਦੇ ਤਾਂ ਵਿਆਹੇ ਮੁੰਡੇ ਸਵੇਰੇ ਸਵੇਰੇ ਨੀਂਦ ਦੀ ਝੱਟੀ ਲਾਉਣੀ ਚਾਹੁੰਦੇ, ਪਰ ਉੱਧਰ ਸੱਸ ਤੋਂ ਡਰਦੀ ਨੂੰਹ ਸੁੱਤੇ ਪਏ ਪਤੀ ਨੂੰ ਛੱਡ ਕੇ ਦੁੱਧ ਰਿੜਕਣ ਲੱਗਦੀ। ਤੜਕੇ ਉੱਠ ਕੇ ਦੁੱਧ ਰਿੜਕੇ ਤੂੰ, ਚੂੜੇ ਰਾਗ ਉਠਾਇਆ, ਭੌਰ ਕੱਲਾ ਛੱਡ ਕੇ ਤੁਰ ਗਈ, ਤਰਸ ਜਰਾ ਨਾ ਆਇਆ, ਰਾਤਾਂ ਸਿਆਲ ਦੀਆਂ, ਤੂੰ ਕੀ ਸਵਾਦ ਗੁਆਇਆ, ਰਾਤਾਂ ਸਿਆਲ ਦੀਆਂ। ਪਰ ਜਿਨ੍ਹਾਂ ਵਹੁਟੀਆਂ ਦੇ ਪਤੀ ਲਾਂਭ ਨੂੰ ਗਏ ਹੁੰਦੇ ਜਾਂ ਪਰਦੇਸ ਵਿੱਚ ਨੌਕਰੀ ਕਰਨ ਗਏ ਹੁੰਦੇ, ਉਹਨਾਂ ਦਾ ਹਾਲ ਬਿਰਹਣਾਂ ਵਾਲਾ ਹੁੰਦਾ। ਯਾਦ ਤੇਰੀ ਵਿੱਚ ਰਾਤੀਂ ਜਾਗਾਂ, ਤੜਕੇ ਉੱਠ ਦੁੱਧ ਰਿੜਕਾਂ, ਚੱਕੀ ਝੋਵਾਂ, ਮੰਨੀਆਂ ਲਾਹਵਾਂ, ਫਿਰ ਸਹੁਰੇ ਦੀਆਂ ਝਿੜਕਾਂ। ਮੈਂ ਕਾਹਦਾ ਦੁੱਧ ਰਿੜਕਾਂ, ਚਾਟੀ ਗਲ ਲੱਗ ਰੋਵਾਂ, ਮੈਂ ਕਾਹਦਾ ਦੁੱਧ ਰਿੜਕਾਂ। ਸੋ ਇਸ ਤਰ੍ਹਾਂ ਦਾ ਚਾਟੀ ਤੇ ਮਧਾਣੀ ਦਾ ਜ਼ਿਕਰ ਲੋਕ ਗੀਤਾਂ ਵਿੱਚ ਆਉਂਦਾ ਏ। ਸੋ ਇਹ ਸਵੇਰੇ ਸਵੇਰੇ ਉੱਠ ਕੇ ਸੁਆਣੀਆਂ ਇਸ ਚਾਟੀ ਤੇ ਮਧਾਣੀ ਨਾਲ ਦੁੱਧ ਰਿੜਕਦੀਆਂ ਆਉਂਦੀਆਂ ਸੀ।
ਜੋ ਅੱਜ ਕੱਲ੍ਹ ਹੱਥੀਂ ਰਿੜਕਣ ਦਾ ਰਿਵਾਜ ਬਿਲਕੁਲ ਹੀ ਘਟ ਗਿਆ ਏ। ਕੋਈ ਟਾਵਾਂ ਬਿਰਲਾ ਘਰ ਹੀ ਹੋਵੇਗਾ ਜਿਸ ਘਰ ਵਿੱਚ ਹੱਥੀਂ ਦੁੱਧ ਰਿੜਕਿਆ ਜਾਂਦਾ ਹੋਵੇਗਾ। ਸੋ ਹੁਣ ਮੈਂ ਤੁਹਾਨੂੰ ਮਧਾਣੀ ਤੇ ਚਾਟੀ ਦੇ ਜਿਹੜੇ ਪਾਰਟ ਨੇ, ਇਹਨਾਂ ਦੇ ਅਲੱਗ-ਅਲੱਗ ਨਾਂ ਹੁੰਦੇ ਨੇ, ਉਹ ਦੱਸਣ ਲੱਗਿਆ। ਸੋ ਜਰਾ ਧਿਆਨ ਨਾਲ ਸੁਣਨਾ। ਜਿਹੜੀ ਇਹ ਚੀਜ਼ ਆ ਸਾਰੀ, ਇਹ ਤਾਂ ਹੈਗੀ ਮਧਾਣੀ ਜੀ। ਜਿਹੜੀ ਇਹ ਥੱਲੇ ਪਈ ਆ, ਇਹ ਹੈਗੀ ਆ ਚਾਟੀ। ਜਿਹੜੀ ਉਦੋਂ ਥੱਲੇ ਪਈ ਆ ਇਹ ਵਾਲੀ, ਇਹ ਹੈਗੀ ਆ ਜੀ ਘੜੇਸਣੀ। ਇਹਦੇ ਨਾਲ ਇੱਕ ਡੰਡਾ ਵੀ ਲੱਗਿਆ ਹੋਇਆ ਜਿਹਦੇ ਨਾਲ ਮਧਾਣੀ ਨੂੰ ਬੰਨ੍ਹਿਆ ਜਾਂਦਾ ਸੀ। ਇਹ ਪੂਰੀ ਸਾਰੀ ਥੱਲੇ ਵਾਲੀ ਪੂਰੀ ਚੀਜ਼ ਇਹ ਘੜੇਸਣੀ ਆ। ਤੇ ਜਿਹੜੇ ਇਹ ਰੱਸੇ ਪਾਏ ਹੋਏ ਨੇ ਤੇ ਲੱਕੜ ਦੀਆਂ ਵਿੱਚ ਪਾਏ ਨੇ ਗੁੱਲੀਆਂ ਜਿਹੀਆਂ ਘੜ ਕੇ, ਇਹਦਾ ਵੀ ਨਾਂ ਹੈ। ਸੋ ਇਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਦਾ। ਹਾਂਜੀ, ਇਹਨਾਂ ਦਾ ਨਾਂ ਹੈਗਾ ਨੇਤਰਾ। ਜਿਹੜਾ ਇਹ ਗੋਲ ਗੋਲ ਢੱਕਣ ਇਹ ਚਾਟੀ ਦੇ ਉੱਪਰ ਰੱਖਿਆ ਹੋਇਆ, ਇਹਦਾ ਨਾਂ ਹੈਗਾ ਕੁੜ। ਕੁੜ ਹੁੰਦਾ ਇਹ। ਤੇ ਆਹ ਹੁੰਦੇ ਨੇ ਨੇਤਰੇ। ਤੇ ਆਹ ਮਿੱਟੀ ਦੀ ਜਿਹੜੇ ਘੜਾ ਜਿਹਾ ਪਿਆ, ਇਹ ਹੈਗੀ ਆ ਚਾਟੀ। ਤੇ ਜਿਹੜਾ ਥੱਲੇ ਪਿਆ, ਇਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ। ਸੋ ਇਸ ਤਰ੍ਹਾਂ ਇਹ ਪੂਰਾ ਚਾਟੀ ਤੇ ਮਧਾਣੀ ਬਣਦੀ ਆ। ਸੋ ਅੱਜ ਕੱਲ੍ਹ ਬੱਚਿਆਂ ਨੂੰ ਇਹਨਾਂ ਦੇ ਨਾਵਾਂ ਦਾ ਬਿਲਕੁਲ ਵੀ ਪਤਾ ਨਹੀਂ ਗਾ।
ਸੋ ਬੱਚਿਆਂ ਨੂੰ ਦੱਸਣ ਦੀ ਲੋੜ ਹੈ। ਸੋ ਇਸ ਵੀਡੀਓ ਜ਼ਰੀਏ ਵੀ ਮੇਰਾ ਇਹੀ ਉਪਰਾਲਾ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਹਾਸਲ ਹੋ ਸਕੇ ਤੇ ਇਹਨਾਂ ਬਾਰੇ ਪਤਾ ਲੱਗ ਸਕੇ ਵੀ ਕਿਸ ਤਰ੍ਹਾਂ ਸਾਡੇ ਬਜ਼ੁਰਗ ਇਹ ਚੀਜ਼ਾਂ ਵਰਤਦੇ ਹੁੰਦੇ ਸੀ। ਸੋ ਅੱਜ ਕੱਲ੍ਹ ਚਾਟੀਆਂ ਤੇ ਮਧਾਣੀਆਂ ਘਰਾਂ ਵਿੱਚੋਂ ਅਲੋਪ ਹੋ ਗਈਆਂ ਨੇ। ਇਹਨਾਂ ਦੇ ਜਗ੍ਹਾ ਤੇ ਬਿਜਲੀ ਵਾਲੀ ਚੱਲਣ ਵਾਲੀਆਂ ਮਧਾਣੀਆਂ ਆ ਗਈਆਂ ਨੇ। ਸੋ ਇਹ ਤੀ ਜੀ ਚਾਟੀ ਤੇ ਮਧਾਣੀ ਬਾਰੇ ਜਾਣਕਾਰੀ। ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਮੈਨੂੰ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।